ਅੱਜ ਇੱਕ ਅਹਿਮ ਮੀਟਿੰਗ ਪੰਜਾਬ ਕੈਬਨਟ ਦੀ ਅਹਿਮ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹưới ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਜਿਹੜੇ ਲਗੇ ਉਹ ਪੰਜਾਬ ਦੀਆਂ ਵੱਖ-ਵੱਖ ਪਾਲਿਸੀਆਂ ਨੂੰ ਲੈ ਕੇ ਹੋਏ ਪੰਜਾਬ ਦੇ ਵੱਖ-ਵੱਖ ਖੇਤਰਾਂ ਨੂੰ ਲੈ ਕੇ ਹੋਏ ਜਿਨ੍ਹਾਂ ਵਿੱਚ ਕਿਉਂਕਿ ਇੱਕ ਬਹੁਤ ਹੀ ਵੱਡੀ ਡਿਮਾਂਡ ਸੀਗੀ ਮੰਡੀ ਗੋਵਿੰਦਗੜ੍ਹ ਖੰਨਾ ਖੇਤਰ ਦੀਆਂ ਰੋਲਿੰਗ ਮੇਲਾ ਦੇ ਵਿੱਚ ਕੋਲਾ ਜਿਹੜਾ ਬਰਤਨ ਤੇ ਐਮਜੀਟੀ ਨੇ پابੰਦੀ ਲਾਈ ਏਸੀ ਕਿ ਕੋਲਾ ਤੁਸੀਂ ਯੂਜ਼ ਨਹੀਂ ਕਰ ਸਕਦੇ ਇਸ ਕਰਕੇ ਕਾਫੀ ਸਾਰੇ ਜਿਹੜੇ ਮਿਲ ਸੀ ਰੋਲਿੰਗ ਮਿਲਾਂ ਸੀਗੀਆਂ ਉਹਨਾਂ ਨੂੰ ਤਕਨੀਕੀ ਉਹਨਾਂ ਨੂੰ ਬਹੁਤ ਸਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਕਿਉਂਕਿ ਉੱਥੇ ਸਿਰਫ ਔਰ ਸਿਰਫ ਐਲਪੀਜੀ ਗੈਸ ਜਿਹੜੀ ਆ ਜਿਹੜੀ ਪੀਐਨਜੀ ਐਲਪੀਜੀ ਗੈਸ ਜਿਹੜੀ ਉਹ ਹੀ ਵਰਤੋਂ ਕਰਨ ਦੀ ਆਗਿਆ ਐਜਿਟੇਟ ਦਿੱਤੀ ਸੀਗੀ ਨੈਸ਼ਨਲ ਗ੍ਰੀਨ ਟਰਬਾਈਨਰ ਨੇ ਸੋ ਉਹਦੇ ਅੰਦਰ ਅਸੀਂ ਆਪਣਾ ਪੱਖ ਨੂੰ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਅੱਗੇ ਕੇਸ ਨੰਬਰ ਜਿਹੜਾ ਕੇਸ ਚੱਲ ਰਿਹਾ ਹੈਗਾ ਰਾਸ਼ਟਰੀ ਗ੍ਰੀਨ ਟ੍ਰਿਬਿਊਨਲ ਦੇ ਸਾਹਮਣੇ ਉੱਥੇ ਆਪਣਾ ਪੱਖ ਪੇਸ਼ ਕਰਨ ਦੇ ਲਈ ਕਿ ਪੰਜਾਬ ਨੂੰ ਅਸੀਂ ਅਜੇ ਰੋਲਿੰਗ ਮਿੱਲਾਂ ਨੂੰ ਅਸੀਂ ਹੋਰ ਲੰਬਾ ਸਮਾਂ ਕੋਲੇ ਤੇ ਚਲਾ ਸਕਦੇ ਹਾਂ ਜਾਂ ਅਲਟਰਨੇਟਿਵ એનર્ਜੀ ਤੇ ਚਲਾ ਸਕਦੇ ਹਾਂ ਤਾਂ ਉਹਦੇ ਲਈ ਅਸੀਂ ਇੱਕ ਸਬ ਕਮੇਟੀ ਦਾ ਗਠਨ ਕੀਤਾਗਾ ਜਿਦੇ ਵਿੱਚ ਚੇਅਰਪਰਸਨ ਮਾਨਜੋਗ ਮੰਤਰੀ ਉਦਯੋਗ ਅਤੇ ਵਣਜ ਪੰਜਾਬ ਮਾਨਜੋਗ ਮੰਤਰੀ ਖੁਰਾਕ ਖੁਰਾਕ ਅਤੇ ਸਿਵਲ ਸਪਲਾਈ ਮਾਨਜਗ ਮੰਤਰੀ ਲੋਕਲ ਬਾਡੀਜ਼ ਇਹ ਤਿੰਨੇ ਜਿਹੜੇ ਮੰਤਰੀ ਇਸ ਸਬ ਕਮੇਟੀ ਦੇ ਮੈਂਬਰ ਰਹਿਣਗੇ ਔਰ ਤਾਂ ਕਿ ਇਹ ਜਿਹੜੀ ਸਮੱਸਿਆ ਜਿਹੜੀ ਕਿ ਮੈਂ ਸਮਝਦਾ ਇੰਡਸਟਰੀ ਨੂੰ ਉਹਨੇ ਕਾਫੀ ਸੱਟਬੈਕ ਮਾਰੀ ਸੀ ਖਾਸ ਕਰਕੇ ਖੰਨੇ ਮਲਢੀ ਗੁਵਿੰਦਗੜ ਦੀ ਰੋਲਿੰਗ ਮਿਲਾਂ ਦੀ ਡਸਟੀ ਨੂੰ ਉਹਨੂੰ ਜਿਹੜੀ ਹੈ ਇੱਕ ਵੱਡੀ ਰਾਹਤ ਇਹਦੇ ਨਾਲ ਆਉਣ ਵਾਲੇ ਸਮੇਂ ਚ ਮਿਲੂਗੀ ਇਸ ਤੋਂ ਬਿਨਾ ਇੱਕ ਹੋਰ ਇੰਪੋਰਟੈਂਟ ਫੈਸਲਾ ਕਰਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਪੰਜਾਬ ਦੀਆਂ ਜੇਲਾਂ ਦੇ ਅੰਦਰ ਪੰਜਾਬ ਦੀਆਂ ਜੇਲਾਂ ਦੇ ਅੰਦਰ ਅਸੀਂ ਸਨੀਫਰ ਡੌਗ ਜਿਹੜੇ ਨੇਗੇ ਸਨੀਫਰ ਡੌਗ ਉਹਨਾਂ ਨੂੰ ਖਰੀਦਣ ਲਈ ਅੱਜ ਪ੍ਰਵਾਨਗੀ ਜਿਹੜੀ ਦਿੱਤੀ ਆ ਤਾਂ ਕਿ ਜਿਹੜੀ ਜੇਲਾਂ ਦੇ ਅੰਦਰ ਕਈ ਵਾਰ ਡਰੱਗ ਦੀ ਸਪਲਾਈ ਹੁੰਦੀ ਸੀ ਜਿਹੜੀ ਪਤਾ ਨਹੀਂ ਲੱਗਦੀ ਸੀ ਮੁਲਾਜ਼ਮ ਦਾ ਕੋਈ ਹੋਰ ਵਿਅਕਤੀ ਉੱਥੇ ਸਪਲਾਈ ਕਰ ਦਿੰਦੇ ਸੀ ਜੇ ਜੇਲਾਂ ਜਾਂਦੇ ਉੱਥੇ ਸਨੀਫਰ ਡੌਗ ਜਿਹੜੇ ਨੇਗੇ ਅਸੀਂ ਖਰੀਦਣ ਦੀ ਪ੍ਰਵਾਨਗੀ ਦਿੱਤੀ ਆ ਮਨਜ਼ੂਰੀ ਹੋਈ ਆ ਕਿ ਹੁਣ ਪੰਜਾਬ ਦੀ ਜਿਹੜੀਆਂ ਸਿਕਿਉਰਿਟੀ ਦੀਆਂ ਸਿਕਿਉਰਿਟੀ ਜੇਲ੍ਹਾਂ ਨੇ ਜਿੱਥੇ ਬੰਦੇ ਬੰਦ ਨੇਗੇ ਉਹਨਾਂ ਦੇ ਅੰਦਰ ਸਨੀਫਰ ਡੌਗ ਨੇ ਉਹਨਾਂ ਦੀ ਤੇ ਲੋੜੀ ਹੋਊਗੀ ਉਹਨਾਂ ਨੂੰ ਉਹਨਾਂ ਦੀ ਜਿਹੜੀ ਖਰੀਦ ਆ ਸਨੀਫਰ ਡੌਗ ਦੀ ਖਰੀਦ ਕਰਨੀ ਆ ਉਹਦੇ ਅੰਦਰ ਅਸੀਂ ਪ੍ਰਕਿਊਰਮੈਂਟ ਰੂਲ ਦੇ ਅੰਦਰ ਜਿਹੜੀ ਛੋਟ ਆ ਅੱਜ ਦਿੱਤੀ ਆ ਤਾਂ ਕਿ ਉਹ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਏਜੰਸੀਆਂ ਚ ਡਿਫਰੈਂਟ ਏਜੰਸੀਆਂ ਕੰਮ ਕਰਦੀਆਂ ਉੱਥੋਂ ਇਹ ਜਿਹੜੀ ਆ ਪਰਚੇਜ਼ ਕੀਤੀ ਜਾ ਸਕੇ ਇਹਨਾਂ ਸਨੀਫਰ ਡੌਗ ਵੀ ਜਿਹੜੇ ਸਪੈਸ਼ਲੀ ਟ੍ਰੇਨਡ ਹੋਣਗੇ ਜਿਨ੍ਹਾਂ ਨਾਲ ਮੈਂ ਸੰਬੰਧ ਪੰਜਾਬ ਵਿੱਚ ਇੱਕ ਬਹੁਤ ਵੱਡਾ ਜਿਹੜੀ ਆ ਰਾਹ 6 6 ਸ ਬਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਤੁਹਾਨੂੰ ਪਤਾ ਪਹਿਲਾਂ ਹੀ ਕੀਤਾ ਸੀਗਾ ਉਹਨੂੰ ਅੱਜ ਕਾਰਜਵਾਹਕ ਪ੍ਰਵਾਨਗੀ ਜਿਹੜੀ ਦਿੱਤੀ ਗਈ ਆ ਕਿ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਹੜ ਆਏ ਸੀਗੇ ਜਿਹੜੇ ਜਿਹੜੇ ਪੰਜਾਬ ਥੜ ਆਏ ਸੀਗੇ ਉਹਨਾਂ ਵਿੱਚ ਮੁਆਵਜ਼ੇ ਦੀ ਜਿਹੜੀ ਰਾਸ਼ੀ ਸੀਗੀ ਜਿਹੜੀ 20000 ਕੀਤੀ ਸੀ ਅਸੀਂ ਸੈਂਟਰ ਸਰਕਾਰ ਤੋਂ ਸਾਨੂੰ ਸਿਰਫ 800 ਕੋਡ 680 ਰੁਪਏ ਮਿਲਦਾ ਸੀ ਪ੍ਰਤੀ ਏਕੜ ਪਰਤ ਪਰੰਤੂ ਉਹ 75 25 ਨਿਰਦੇਸ਼ਾਂ ਦੇ ਨਾਲ ਉਹਦੇ ਅੰਦਰ ਅਸੀਂ 20000 ਰੁਪਇਆ ਔਰ ਜਿਹੜੇ ਖਾਸ ਕਰਕੇ ਜਿਹੜੇ ਪਾਰਸ਼ਲੀ ਡੈਮੇਜ ਹਾਊਸਸ ਨੇ ਚਾਹੇ ਉਹ ਕੱਚਾ ਗਾ ਦਾ ਪੱਕਾ ਕੱਚਾ ਦਾ ਪੱਕਾ ਕਰਦੀ ਦਾ ਟੁੱਟ ਗਿਆ ਜਿਸ ਵੀ ਵਿਅਕਤੀ ਦਾ ਉਹ ਉਹਨੂੰ ਅਸੀਂ ਪ੍ਰਤੀ ਮਕਾਨ 40000 ਰੁਪਇਆ ਦੇਣ ਦਾ ਫੈਸਲਾ ਕੀਤਾਗਾ ਜਿਦੇ ਵਿੱਚੋਂ 33500 ਰੁਪਇਆ ਜਿਹੜਾ ਉਹ ਪੰਜਾਬ ਸਰਕਾਰ ਦੇਊਗੀ ਕੱਚੇ ਘਰ ਚ 36000 ਰੁਪਇਆ ਜਿਹੜਾ ਪੰਜਾਬ ਸਰਕਾਰ ਦੇਊਗੀ ਇਹ ਮੈਂ ਸਮਝਦਾ ਪੰਜਾਬ ਦੇ ਉਹਨਾਂ ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਦੇ ਘਰ ਤਬਾਹ ਹੋ ਗਏ ਸੀ ਡਿੱਗੇ ਸੀ ਤਰੇ ਟੁੱਟ ਗਏ ਸੀਗੇ ਉਹਨਾਂ ਨੂੰ ਇੱਕ ਵੱਡੀ ਰਾਹਤ ਆ ਤਾ 40000 ਰੁਪਇਆ ਪ੍ਰਤੀ ਅਸੀਂ ਦੇਣ ਦਾ ਇਹ ਵੀ ਮਜ਼ਦੂਰਾਂ ਨੂੰ ਫੈਸਲਾ ਕੀਤਾ ਜਿਨ੍ਹਾਂ ਦੇ ਘਰ ਕਿਸੇ ਨਾ ਕਿਸੇ ਕਰਕੇ ਤਬਾਹ ਹੋ ਗਏ ਸੀ ਇਹ ਵੀ ਅੱਜ ਦਾ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਜਰੀ ਸਰਕਾਰ ਚ ਹੋਇਆ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਿਹੜੀ ਈ ਆਪਸ਼ਨ ਸੀ ਈ ਆਪਸ਼ਨ ਪਾਲਿਸੀ ਦੇ ਵਿੱਚ ਹਾਊਸਿੰਗ ਡਿਪਾਰਟਮੈਂਟ ਮਕਾਨ ਉਸਾਰੀ ਅਤੇ ਹਾਊਸਿੰਗ ਵਿਭਾਗ ਦੀ ਜਿਹੜੀ ਪਾਲਿਸੀ ਆ ਉਹਦੇ ਅੰਦਰ ਇੱਕ ਬਹੁਤ ਫੈਸਲਾ ਹੋਇਆ ਵੱਡਾ ਕਿ ਆਪਸ਼ਨ ਜਦੋਂ ਕਰਦੇ ਸੀ ਬਹੁਤ ਸਾਰੇ ਪਲਾਟ ਜਿਹੜੇ ਸੀ ਰਿਜ਼ਰਵ ਰਿ ਜਿਹਦੀ ਪ੍ਰਾਈਸ ਸੀਗੀ ਉਹਦੇ ਤੇ ਵਿਕ ਨਹੀਂ ਪਾਉਂਦੇ ਸੀਗੇ ਕਿਉਂਕਿ ਰੇਟ ਬਹੁਤ ਜ਼ਿਆਦਾ ਹਾਈ ਹੋ ਗਏ ਸੀ ਸਮੇਂ-ਸਮੇਂ ਤੇ ਨਾਲ ਰੇਟ ਬਹੁਤ ਜ਼ਿਆਦਾ ਹਾਈ ਹੋ ਗਏ ਸੀ ਕਿ ਉਹਨਾਂ ਨੂੰ ਉਸ ਜ਼ਮੀਨ ਦੀ ਕੀਮਤ ਨੂੰ ਰੀ ਅਸੈਸਸ ਕਰਨ ਦੇ ਲਈ ਰੀ ਅਵੈਲਿਊਏਟ ਕਰਨ ਦੇ ਲਈ ਅਸੀਂ ਇੱਕ ਮੈਕਨਿਜ਼ਮ ਆ ਕਰੀਏਟ ਕੀਤਾਗਾ ਕਿ ਤਿੰਨ ਜਿਹੜੀਆਂ ਵੱਡੀਆਂ ਏਜੰਸੀਆਂ ਹੋਣਗੀਆਂ ਤਿੰਨ ਅਸੀਂ ਅਥਾਰਟिटीज ਨੂੰ ਸ਼ਾਮਲ ਕਰਾਂਗੇ ਇੰਡੀਪੈਂਡੈਂਟ ਵੈਲਿਊਅਰਸ ਨੂੰ ਜਿੰਨਾ ਵਿੱਚ ਇੰਪੈਨਲ ਕਰਾਂਗੇ ਜਿੰਨਾ ਵਿੱਚ ਮੈਂ ਸਮਝਦਾ ਨੈਸ਼ਨਲਾਈਜ਼ ਬੈਂਕ ਇਨਕਮ ਟੈਕਸ ਦੇ ਡਿਪਾਰਟਮੈਂਟ ਤਿੰਨ ਇੰਡੀਪੈਂਡੈਂਟ ਏਜੰਸੀਆਂ ਹੋਣਗੀਆਂ ਜਿਹੜੀਆਂ ਏਵੈਲਿਊਏਟ ਕਰਨਗੀਆਂ ਕਿ ਇਹਦੀ ਰਿਜ਼ਰਵ ਪ੍ਰਾਈਸ ਕੀ ਹੋਣੀ ਚਾਹੀਦੀ ਆ ਤਾਂ ਕਿ ਉਹਦੀ ਆਕਸ਼ਨ ਜਿਹੜੀ ਆ ਉਸ ਪਲਾਟ ਦੀ ਸਮੇਂ ਸਿਰ ਹੋ ਸਕੇ ਨਹੀਂ ਬਹੁਤ ਸਾਰੀਆਂ ਜਿਹੜੀਆਂ ਹਾਊਸਿੰਗ ਡਿਪਾਰਟਮੈਂਟ ਦੇ ਅੰਦਰ ਆਕਸ਼ਨ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪੰਜਾਂ ਸੀਗੀਆਂ ਜਦੋਂ ਫਰਸਟ ਆਕਸ਼ਨ ਇਹਦੇ ਰਿਜ਼ਰਵ ਹੋ ਪ੍ਰਾਈਸ ਫਿਕਸ ਕਰ ਦੇਣਗੇ ਔਰ ਉਸ ਬਾਅਦ ਜੇਕਰ ਉਹਦੀ 50% ਤੋਂ ਵੱਧ ਸੇਲ ਹੋ ਜੇ ਤਾਂ ਠੀਕ ਆ ਜੇ 50% ਤੋਂ ਵੱਧ ਸੇਲ ਨਹੀਂ ਹੁੰਦੀ ਤਾਂ ਦੁਬਾਰਾ ਉਹਦਾ ਰੇਟ ਜਿਹੜਾ ਅ ਵੈਲਿਊਏਟ ਕੀਤਾ ਜਾਊਗਾ ਯਾਨੀ ਉਹਦੇ ਅੰਦਰ 10% ਛੋੜ ਦਿੱਤੀ ਜਾਊਗੀ ਜਦੋਂ ਤੀਜੀ ਵਾਰ ਜੇਕਰ ਨਹੀਂ ਹੁੰਦਾ ਤਾਂ ਉਹਦੇ ਅੰਦਰ 5% ਛੋੜ ਦਿੱਤੀ ਜਾਊਗੀ ਇਹ ਇੱਕ ਵੱਡਾ ਫੈਸਲਾ ਹੋਇਆ ਹੈਗਾ ਜਿਸ ਦੇ ਨਾਲ ਮੈਂ ਕਹਿੰਦਾ ਪੰਜਾਬ ਦੇ ਜਿੰਨਾਂ ਲੋਕਾਂ ਨੇ ਘਰ ਬਣਾਉਣੇ ਨੇਗੇ ਜਾਂ ਜਿਹੜੀਆਂ ਸਰਕਾਰੀ ਸਾਈਟਸ ਨੇਗੇ ਉੱਥੇ ਆਪਣੇ ਮਕਾਨ ਬਣਾਉਣੇ ਨੇਗੇ ਉਹਨਾਂ ਦੇ ਲਈ ਇੱਕ ਵੱਡੀ ਰਾਹਤ ਆ ਗਈ ਸੋ ਇਹ ਨਹੀਂ ਤਾਂ ਇਹ ਰਿਜ਼ਰਵ ਪ੍ਰਾਈਸ ਜਿਹੜੀਆਂ ਬਹੁਤ ਜ਼ਿਆਦਾ ਆਈ ਹੋਗੇ ਸੀਗੇ ਔਰ ਸਾਰੀਆਂ ਆਪਸ਼ਨਾਂ ਸਿਰੇਣੀ ਚੜ ਪਉਂਦੀਆਂ ਸੀਗੀਆਂ ਪਰ ਪਹਿਲੀ ਵਾਰੀ ਪਹਿਲੀ ਵਾਰ ਐਵੈਲਿਊਏਟ ਕਰ ਲੈਣਾ ਸੀ ਮੈਂ ਬਾਤ ਪੁੱਛ ਲੇ ਦਿੰਦਾ ਇਸ ਤੋਂ ਬਿਨਾ ਇੱਕ ਹੋਰ ਅਹਿਮ ਫੈਸਲਾ ਲਿਆ ਗਿਆ ਕਿ ਜਿਹੜੀਆਂ ਪੰਜਾਬ ਦੇ ਮੈਗਾ ਹਾਊਸਿੰਗ ਪ੍ਰੋਜੈਕਟਾਂ 'ਚ ਵੱਡੇ ਵੱਡੇ ਮੈਗਾ ਹਾਊਸ ਪ੍ਰੋਜੈਕਟ ਜਿਹੜੇ ਵਰਦੇ ਸੀਗੇ ਉਹਨਾਂ 'ਚ ਜੇਕਰ ਕਿਸੇ ਨੇ ਐਕਸਟੈਂਸ਼ਨ ਲੈਣੀ ਹੁੰਦੀ ਸੀਗੀ ਕੋਈ 2 ਏਕੜ ਦੀ ਕੋਈ 5 ਏਕੜ ਦੀ ਐਕਸਟੈਂਸ਼ਨ ਲੈ ਲੈਂਦਾ ਸੀਗਾ ਔਰ ਹਰ ਸਾਲ ਐਕਸਟੈਂਸ਼ਨ ਲੈਂਦੇ ਰਹਿੰਦੇ ਸੀਗੇ ਉਹਨਾਂ ਸਿਰਫ ਔਰ ਸਿਰਫ ਮੈਗਾ ਪ੍ਰੋਜੈਕਟਾਂ ਚ ਵਨ ਟਾਈਮ ਐਕਸਟੈਂਸ਼ਨ ਜਿਹੜੀ ਆ ਉਹ ਹੋਊਗੀ ਇੱਕੋ ਸਮੇਂ ਐਕਸਟੈਂਸ਼ਨ ਹੋਊਗੀ 5 ਸਾਲ ਦੇ ਲਈ ਹੋਊਗੀ ਔਰ ਜਿਹਦੇ ਲਈ ਅਸੀਂ ప్రతి ਏਕੜ ਐਕਸਟੈਂਸ਼ਨ ਜਿਹੜੀ ਫੀਸ ਆ ਉਹ 25000 ਰੱਖੀ ਆ ਔਰ 25 ਏਕੜ ਦੀ ਹੀ ਜਿਹੜੀ ਆ ਉਹ ਐਕਸਟੈਂਸ਼ਨ ਹੋਊਗੀ ਇਹ ਨਹੀਂ ਕਿ ਪਹਿਲਾਂ ਤੁਸੀਂ ਪ੍ਰੋਜੈਕਟ ਪਾਸ ਕਰਾ ਲਿਆ ਫਿਰ ਛੋਟੀਆਂ ਛੋਟੀਆਂ ਐਕਸਟੈਂਸ਼ਨਾਂ ਕਰਕੇ ਔਰ ਲੋਕਾਂ ਨੂੰ ਜਿਹੜਾ ਫਿਰ ਉੱਥੇ ਸਹੂਲਤਾਂ ਨਹੀਂ ਮਿਲਦੀਆਂ ਸਿਰ ਲੋਕ ਖੱਦਲ ਖਵਾਰ ਹੁੰਦੇ ਸੀ ਹੁਣ ਸਿਰਫ ਔਰ ਸਿਰਫ ਵਨ ਟਾਈਮ ਐਕਸਟੈਂਸ਼ਨ ਹੋਊਗੀ ਮੈਗਾ ਪ੍ਰੋਜੈਕਟ ਦੇ ਅੰਦਰ ਔਰ 25 ਏਕੜ ਦੀ ਐਕਸਟੈਂਸ਼ਨ ਹੋਊਗੀ ਔਰ ਪ੍ਰਤੀ ਏਕੜ ਉਹਦੇ ਕੋਲੋਂ 25000 ਰੁਪਏ ਫੀਸ ਜਿਹੜੀ ਆ ਉਹ ਸਰਕਾਰ ਲਾਊਗੀ ਸੋ ਇਹਦੇ ਨਾਲ ਮੈਂ ਸਮਝਦਾ ਲੋਕਾਂ ਦੀ ਜਿਹੜੀ ਵੱਡੀ ਪੱਧਰ ਤੇ ਖੱਜਲਖਵਾਰੀ ਹੁੰਦੀ ਸੀਗੀ ਕਿ ਬਾਅਦ ਦੇ ਵਿੱਚ 3 ਏਕੜ ਲੈ ਲਿਆ ਕਿਸੇ ਨੇ 4 ਏਕੜ ਲਾ ਲਿਆ ਉਹ ਇੱਕ ਬਨ ਬਨ ਦੋ ਦੋ ਏਕੜ ਲਈ ਜਾਂਦੇ ਸੀਗੇ ਔਰ ਕਿਤੇ ਨਾ ਕਿਤੇ ਲੋਕਾਂ ਨਾਲ ਵੱਡਾ ਜਿਹੜਾ ਉਹ ਧੋਖਾ ਹੋ ਜਾਂਦਾ ਸੀਗਾ ਇਸ ਤੋਂ ਬਿਨਾ ਅਹਿਮ ਇੱਕ ਬਹੁਤ ਵੱਡਾ ਇਹ ਫੈਸਲਾ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਜੀ ਨੇ ਜਿਹੜੀ ਕਾਫੀ ਲੰਬੇ ਸਮੇਂ ਤੋਂ ਗਰੁੱਪ ਹਾਊਸਿੰਗ ਸਕੀਮ ਦੀ ਜਮਾਨਤ ਸੀਗੀ ਕਿ ਬਹੁਮੰਜਲਾ ਫਲੈਟਾਂ ਦੀ ਉਸਾਰੀ ਦੇ ਲਈ ਬਹੁਮੰਜਲਾ ਫਲੈਟਾਂ ਦੀ ਉਸਾਰੀ ਦੀ ਜਿਹੜੀ ਆ ਸਹਿਕਾਰੀ ਸੁਸਾਇਟੀਆਂ ਨੂੰ ਸਾਈਟ ਅਲਾਟ ਕਰਨ ਦੀ ਨੀਤੀ ਜਿਹੜੀ ਆ ਉਹਨੂੰ ਅੱਜ ਪ੍ਰਵਾਨਗੀ ਦਿੱਤੀ ਗਈ ਆ ਬਹੁਮੰਜਲਾ ਫਲੈਟਾਂ ਦੇ ਅੰਦਰ ਸਹਿਕਾਰੀ ਜਿਹੜੀ ਹਾਊਸਿੰਗ ਹਾਊਸ ਬਿਲਡਿੰਗ ਸੁਸਾਇਟੀਆਂ ਨੇਗੀਆਂ ਉਹਨਾਂ ਨੂੰ ਅਸੀਂ ਜ਼ਮੀਨ ਅਲਾਟ ਕਰਨ ਦਾ ਫੈਸਲਾ ਕੀਤਾ ਹੈਗਾ ਪਰ ਲੇਕਿਨ ਇਹਦੇ ਵਿੱਚ ਸਭ ਤੋਂ ਵੱਡਾ ਫੈਸਲਾ ਇਹ ਹੋਇਆਗਾ ਕਿ ਜਿੱਨੀ ਉਹਨਾਂ ਨੂੰ ਰਿਜ਼ਰਵ ਕੀਮਤ ਦੇ ਉੱਤੇ ਰਿਜ਼ਰਵ ਕੀਮਤ ਦੇ ਉੱਤੇ ਜਿਹੜੀ ਜ਼ਮੀਨ ਅਲਾਟ ਕੀਤੀ ਜਾਊਗੀ ਉਹਦੀ ਟੋਟਲ ਪੇਮੈਂਟ ਜਿਹੜੀ ਆ ਟੋਟਲ ਪੇਮੈਂਟ ਆ ਉਹ 3 ਮਹੀਨਿਆਂ ਦੇ ਅੰਦਰ ਜਮ੍ਹਾਂ ਕਰਾਉਣੀ ਪੂ ਸੋਸਾਇਟੀ ਨੂੰ ਫੇਰ ਜਾ ਕੇ ਉਹਨੂੰ ਪੋਜੈਸ਼ਨ ਜਿਹੜਾ ਦਿੱਤਾ ਜਾਊਗਾ ਇਹਦੇ ਨਾਲ ਕੀ ਹੋਊਗਾ ਇਹਦੇ ਨਾਲ ਵੱਡੀ ਪੱਧਰ ਤੇ ਜਿਹੜੀ ਜਦੋਂ ਲੋਕ ਹਾਊਸਿੰਗ ਸੋਸਾਇਟੀ ਦੇ ਅੰਦਰ ਮੈਂਬਰ ਬਣ ਜਾਂਦੇ ਸੀਗੇ ਆਪਣੇ ਪੈਸੇ ਦਿੰਦੇ ਰਹਿੰਦੇ ਸੀ ਦਿੰਦੇ ਰਹਿੰਦੇ ਸੀਗੇ ਸਾਰੀਆਂ ਕਿਸ਼ਤਾਂ ਵਿੱਚ ਕਾ ਪਾਉਂਦੇ ਸੀ ਪਰ ਪੋਜੈਸ਼ਨ ਨਹੀਂ ਮਿਲਦਾ ਸੀਗਾ ਪਜੈਸ਼ਨ ਨਹੀਂ ਮਿਲਦਾ ਸੀ ਕਿਉਂਕਿ ਉਹ ਕਈ ਪ੍ਰਕਾਰ ਦੇ ਕਿਲੇਦਨ ਸਰਕਾਰ ਤੋਂ ਨਹੀਂ ਲੈਂਦੇ ਸੀ ਹੁਣ ਅਸੀਂ ਉਸ ਸੁਸਾਇਟੀ ਨੂੰ ਪਜੈਸ਼ਨ ਉਦੋਂ ਦੇਵਾਂਗੇ ਜਦੋਂ ਵਿਦਨ 3 ਮੰਥ ਉਹ ਆਪਣੇ ਸਾਰੇ ਪੈਸੇ ਜਿਹੜੇ ਨੇਗੇ ਸਰਕਾਰ ਦੇ ਜਿਹੜੇ ਰਿਜ਼ਰਵ ਕੀਮਤ ਦੇ ਪੈਸੇ ਨੇ ਸਰਕਾਰ ਕੋਲ ਜਮਾ ਕਰਾਜੂ ਸਤਰਾੰਤ ਉਹਨੂੰ ਜਿਹੜਾ ਪਜੈਸ਼ਨ ਮਿਲ ਜੂ ਤਾਂ ਲੋਕਾਂ ਦੀ ਜਿਹੜੀ ਐਕਸਪਲੋਇਟੇਸ਼ਨ ਸੀਗੀ ਬਾਇ ਦੀ ਡਿਫਰੈਂਟ ਸੁਸਾਇਟੀਆਂ ਕਾਉਂਕੀ ਕਾਫੀ ਸਾਰੀਆਂ ਸ਼ਿਕਾਇਤਾਂ ਸਰਕਾਰ ਕੋਲੇ ਮਿਲਦੀਆਂ ਸੀਗੀਆਂ ਕਿ ਫਰਾਂ ਦੇ ਬੰਦੇ ਨੇ ਸੁਸਾਇਟੀ ਬਣਾ ਲਈ ਜਾਂ ਸਹਿਕਾਰੀ ਸੁਸਾਇਟੀ ਹੋਣ ਚ ਆ ਗਈ ਪੋਨੇ ਕਿਸ਼ਤਾ ਲੈ ਲਿਆ ਹੁਣ ਪੋਜੈਸ਼ਨ ਨਹੀਂ ਮਿਲ ਰਿਆ ਪੋਜੈਸ਼ਨ 10 ਸਾਲ 5 ਸਾਲ 3 ਸਾਲ 2 ਸਾਲ ਲੇਟ ਹੋ ਰਿਆ ਸੀਗਾ ਇਹ ਸਿਰਫ ਔਰ ਸਿਰਫ ਬਹੁ ਮੱਜਲਾ ਜਿਹੜੀਆਂ ਫਲੈਟਸ ਨੇ ਉਹਨਾਂ ਦੇ ਲਈ ਅਸੀਂ ਪਾਸ ਕੀਤੀ ਆ ਸੋ ਮੈਂ ਸਮਝਦਾ ਇਹਦੇ ਨਾਲ ਪੰਜਾਬ ਦੇ ਅੰਦਰ ਜਿਹੜੇ ਲੋਕ ਆਪਣਾ ਫਲੈਟ ਚ ਰਹਿਣਾ ਚਾਹੁੰਦੇ ਨੇਗੇ ਔਰ ਸੋਸਾਇਟੀ ਬਣਾਉਣਾ ਚਾਹੁੰਦੇ ਨੇ ਉਹਨਾਂ ਦੇ ਲਈ ਵੱਡੀ ਪੱਧਰ ਤੇ ਰਾਹਤ ਹੋਊਗੀ ਇਸ ਤੋਂ ਬਿਨਾ ਕਿਉਂਕਿ ਹੁਣ ਰੀਸੈਂਟਲੀ ਦਰਿਆਵਾਂ ਦੇ ਵਿੱਚ ਹੜਾਂ ਕਾਰਨ ਬੱਡੀ ਪੱਦਰ ਤੇ ਜਿਹੜਾ ਰੇਤ ਜਮਾ ਹੋ ਗਿਆ ਔਰ ਦਰਿਆ ਜਿਹੜੇ ਰੇਟ ਸਾਰੀ ਰੇਤ ਨਾਲ ਭਰ ਗਏ ਸੈਂਡ ਨਾਲ ਭਰ ਗਏ ਉਹਨਾਂ ਦੀ ਡੀਸੈਲਟਿੰਗ ਕਰਵਾਉਣ ਦੇ ਲਈ ਅਸੀਂ ਜਿਹੜੀ ਆ ਟੈਂਡਰ ਦੀ ਪ੍ਰਕਿਰਿਆ ਨੂੰ ਅੱਜ ਸੱਲ ਕੀਤਾਗਾ ਕਿ ਇਹ ਸਟੈਂਡਰਡ ਜਲਦੀ ਤੋਂ ਜਲਦੀ ਇਹ ਲੱਗ ਜਾਊਗਾ ਹੁਣ ਬਹੁਤ ਜਲਦੀ ਜਿਹੜਾਗਾ ਸਾਰੇ ਦਰਿਆਵਾਂ ਦੀ ਸਫਾਈ ਦਾ ਕੰਮ ਬਹੁਤ ਜਲਦੀ ਮੁਕੰਮਲ ਹੋ ਜਾਊਗਾ ਸੋ ਐਸੀ ਆਪਸ਼ਨਾਂ ਆਂ ਕਰਾਂਗੇ ਕਿ ਇਹਦੇ ਵਿੱਚ ਅਸੀਂ 21 ਦਿਨ ਦਾ ਜਿਹੜਾ ਟੈਂਡਰ ਆ ਟੈਂਡਰ ਸੀ ਉਹਨੂੰ ਘਟਾ ਕੇ 14 ਦਿਨ ਦਾ ਕੀਤਾ ਗਿਆ ਤਾਂ ਕਿ ਜਲਦੀ ਸਾਨੂੰ ਸ਼ੁਰੂ ਹੋ ਜੂ ਕਿਉਂਕਿ ਆਲਰੇਡੀ ਸੀਜ਼ਨ ਜਿਹੜਾ ਨੈਕਸਟ ਮੈਂ ਸਮਝਦਾ ਮੌਨਸੂਨ ਸੈਸ਼ਨ ਆ ਆਊਗਾ ਮੌਨਸੂਨ ਉਹਦੇ ਤੋਂ ਪਹਿਲਾਂ ਪਹਿਲਾਂ ਅਸੀਂ 2 ਮਹੀਨੇ ਪਹਿਲਾਂ ਚੰਗੀ ਤਰ੍ਹਾਂ ਜਿਹੜੀ ਤਿਆਰੀ ਕਰਨਾ ਚਾਹੁੰਦੇ ਹਾਂ ਕਿਉਂਕਿ ਸੈਂਟਿੰਗ ਜਿਹੜੀ ਆ ਇਹਦੇ ਅੰਦਰ ਸੈਂਡ ਜਿਹੜੀ ਆ ਰੇਤ ਜਿਹੜੀ ਆ ਉਹ ਵੱਡੀ ਪੱਧਰ ਤੇ ਦਰਿਆਵਾਂ ਵਿੱਚ ਭਰ ਚੁੱਕੀ ਆ ਸੋ ਉਹਦੇ ਲਈ ਅਸੀਂ ਇਹ ਜਿਹੜੀ ਆ ਅੱਜ ਛੋੜ ਦਿੱਤੀ ਆ ਤੇ ਇਹ ਐਮ ਫੈਸਲਤੀ ਇਸ ਤੋਂ ਬਿਨਾ ਮੇਰੇ ਕੈਬਨਟ ਕਲੀਗ ਅ ਰਵੀਂਦਰ ਕੋਹਲ ਜੀ ਵੀ ਕੁਝ ਫੈਸਲੇ ਬਾਰੇ ਤੁਹਾਡੇ ਨਾਲ ਆਪਣੀ ਇਨਫੋਰਮੇਸ਼ਨ ਸਾਂਝੀ ਕਰਨਗੇ ਰਵੀਂਦਰ ਕੋਹਲ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਮਾਨਯੋਗ ਹਰਪਾਲ ਸਿੰਘ ਜੀ ਟੀਮਾ ਸਾਹਿਬ ਨੇ ਬਾਕੀ ਫੈਸਲਿਆਂ ਬਾਰੇ ਦੱਸਤਾ ਕਿ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸੇਮਾ ਜੀ ਦੀ ਗੁਵਾਈ ਦੇ ਵਿੱਚ ਜੋ ਹੋਰ ਫੈਸਲੇ ਹੋਏ ਹੈ ਮੈਨਾਂ ਜੋ ਟੀਮਾ ਸਾਹਿਬ ਨੇ ਦੱਸਿਆ ਕਿ ਡੀ ਸੈਟਿੰਗ ਬਾਰੇ ਜੋ ਦੱਸੀ ਹੈ ਗੱਲ ਸੋ ਬਹੁਤ دریاਵਾਂ ਦੇ ਵਿੱਚ ਰੇਤ ਹੈ ਜਿਹੜਾ ਜਮਾ ਹੋ ਗਿਆ ਸੋ ਇਸ ਡੀ ਸੈਟਿੰਗ ਦੇ ਲਈ ਅਸੀਂ ਸਾਰਾ ਪ੍ਰੋਸੈਸ ਹੈ ਜਿਹੜਾ ਉਹ ਪੂਰਾ ਕਰ ਲਿਆ ਅਸੀਂ ਇਹਦੀ ਡੀਪੀਆਰ ਦੀ ਬਣਾ ਕੇ ਤੇ ਇਹਦੇ ਸਾਈਟਸ ਵੀ ਅਸੀਂ ਸਿਲੇਕਟ ਕਰਤੀਆਂ ਕੁੱਲ 85 ਸਾਈਟਸ ਸਿਲੇਕਟ ਕੀਤੀਆਂ ਨੇ ਤੇ ਜਿਹਦੇ ਵਿੱਚੋਂ 28 ਜਿਹੜੀਆਂ ਸਾਈਟਸ ਨੇ ਉਹ ਵਿਆਸਦਰਾ ਦੇ ਵਿੱਚ ਤੇ ਇਹਨਾਂ 85 ਸਾਈਟਸ ਨੂੰ ਅਸੀਂ ਨਿਹੜਲੇਪ ਵਿਖੇ ਦੇ ਵਿੱਚ ਛੇਤੀ ਇਹਨਾਂ ਨੂੰ ਟੈਂਡਰ ਲਾ ਕੇ ਇੱਥੇ ਡੀਸਰਟ ਕਰਵਾਉਣਾ ਚਾਹੁੰਦੇ ਹਾਂ ਤੇ ਇਹ ਡੀ ਸਿਲਟਿੰਗ ਹੈ ਜਿਹੜੀ ਬਿਆਸ ਦਰਿਆ ਦੇ ਵਿੱਚ ਨਹੀਂ ਹੋਊਗੀ ਕਿਉਂਕਿ ਗਵਰਨਮੈਂਟ ਆਫ ਇੰਡੀਆ ਤੋਂ ਇਹਦੀ ਪ੍ਰਵਾਨਗੀ ਲੈਣੀ ਪੈਣੀ ਹੈ ਇਹ ਬਿਆਸ ਦਰਿਆ ਨੂੰ ਅ ਰਾਮਸਰ ਸਾਈਟ ਡਿਕਲੇਅਰ ਕਰਵਾ ਰੱਖਿਆ ਸੀ ਪਿਛਲੀ ਕਾਂਗਰਸ ਦੀ ਸਰਕਾਰ ਨੇ ਪਰ ਹੁਣ ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਪ੍ਰਵਾਨਗੀ ਵੀ ਲੈਣੀ ਹੈ ਤੇ 85 ਸਾਈਟਸ ਤੇ 190 190 ਕਰੋੜ ਕਿਊਬਿਕ ਫੁੱਟ ਹੈ ਜਿਹੜਾ ਉਹ ਅਸੀਂ ਡਿਸਾਈਡ ਕੀਤਾ ਕਿ ਇਹਦੇ ਚੋਂ ਇੰਨਾ ਜਿਹੜੀ ਰੇਤ ਹੈ ਉਹ ਨਿਕਲੂਗੀ ਤੇ ਇਹਦੇ ਨਾਲ 840 ਕਰੋੜ ਦੇ ਕਰੀਬ ਜਿਹੜੀ ਸਰਕਾਰ ਨੂੰ ਆਮਦਨ ਵੀ ਹੋਏਗੀ ਤੇ ਦੂਜਾ ਸਾਰੇ ਜਿਹੜੇ ਦਰਿਆ ਨੇ ਦਰਿਆਵਾਂ ਦੇ ਹਰੀਕਾਂ ਬਦਲ ਕੇ ਸਾਰਾ ਦਰਿਆਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਵੀ ਸਮੂਥਲੀ ਚੱਲ ਸਕੇਗਾ ਸੋ ਇਹ ਅੱਜ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਫੈਸਲਾ ਕੀਤਾ ਗਿਆ ਤੇ ਦੂਜਾ ਜਿਹੜੇ ਵਿਹਾਈ ਕਾਲ ਜਿਹੜੇ ਟਰੱਕ ਬਾਹਰਲੇ ਸਟੇਟਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਮਿਨਰਲ ਲੈ ਕੇ ਆਉਂਦੇ ਸੀ ਪ੍ਰੋਸੈਸਡ ਔਰ ਅਨਪ੍ਰੋਸੈਸਡ ਸੋ ਉਹਦੇ ਲਈ ਸਾਨੇ ਜੋ ਇਸ ਦੇ ਵਿੱਚ ਰੂਲ ਹੈ 2013 ਦਾ ਮਾਈਨਰਲ ਐਂਡ ਮਿਨਰਲ ਰੂਲ 2013 ਦੇ ਨਿਯਮ 74 ਦੇ ਵਿੱਚ ਅਸੀਂ ਸਭ ਕਲਾਜ ਜਿਹੜੀ ਉਹ 12 ਤੇ 13 ਜੋੜ ਕੇ ਹੁਣੇ ਫੈਸਲਾ ਹੋਇਆ ਹੈ ਕਿ ਜਦੋਂ ਵੀ ਕੋਈ ਵਹੀਕਲ ਚੈੱਕ ਪੋਸਟ ਤੇ ਆਉਂਦਾ ਹੈ ਚੈੱਕ ਪੋਸਟਾਂ ਪੰਜਾਬ ਦੇ ਵਿੱਚ 47 ਚੈੱਕ ਪੋਸਟਾਂ ਨੇ ਤੇ ਚੈੱਕ ਪੋਸਟ ਤੇ ਆਉਂਦਾ ਤਾਂ ਉੱਥੇ ਕਨਫਰਮੇਸ਼ਨ ਰਸੀਦ ਹੈ ਜਿਹੜੀ ਉਹ ਜਿਸ ਸਮੇਂ ਮਿਲੇਗੀ ਵਹੀਕਲ ਨੂੰ ਤਾਂ ਉਸ ਦੇ ਨਾਲ ਜਿਹੜੀ ਫੀਸ ਉਸ ਤੋਂ ਵਸੂਲੀ ਜਾਏਗੀ ਇਸ ਦੇ ਨਾਲ ਜਿਹੜੇ ਵੀ ਟਰੱਕ ਬਾਹਰੋਂ ਆਣਗੇ ਉਹਨਾਂ ਨੂੰ ਬੜਾ ਸੌਖਾ ਰਹੇਗਾ ਕਿਤੇ ਕਿਸੇ ਕਿਸਮ ਦੀ ਦਿੱਕਤ ਨਹੀਂ ਆਏਗੀ ਟਰਾਂਸਪੇਰੈਂਟ ਢੰਗ ਦੇ ਨਾਲ ਇਹ ਸਾਰਾ ਕੰਮ ਹੋ ਜਾਏਗਾ ਤੇ ਇਸ ਦੇ ਜਿਹੜਾ ਚੈੱਕ ਪੋਸਟਾਂ ਨੇ ਉਹਨਾਂ ਦੀ ਐਫੀਸ਼ੀਐਂਸੀ ਵਧੇਗੀ ਰੱਖ-ਰਖਾਅ ਦਾ ਜਿਹੜਾ ਸਾਰਾ ਖਰਚਾ ਉਹ ਵੀ ਇਹਦੇ ਵਿੱਚ ਸਾਰਾ ਜਿਹੜਾ ਉਹ ਅਡਜਸਟ ਹੋ ਜਾਏਗਾ ਸੋ ਇਸ ਦੇ ਨਾਲ ਆਉਣ ਵਾਲੇ ਵਹੀਕਲ ਦੀ ਪਰੇਸ਼ਾਨੀ ਵੀ ਖਤਮ ਹੋਏਗੀ ਤੇ ਸਰਕਾਰ ਨੂੰ ਖੋਰ ਚੰਗੇ ਟੰਗ ਦੇ ਨਾਲ ਜੋ ਇਹ 12 ਜਿੰਨਾ ਵੀ ਮਿਲਣ ਲਾਉਂਦਾ ਲੀਗਲ ਤੌਰ ਤੇ ਇਹ ਉਹਦੇ ਲਈ ਸੀ ਅੱਜ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿਸ ਕਿ ਇਸ ਅੱਜ ਸਿਰਫ ਰੂਲ ਦੇ ਵਿੱਚ ਸੋਧ ਕੀਤੀ ਹੈ ਫੀਸ ਜਿਹੜੇ ਡਿਸਾਈਡ ਹੈ ਉਹ ਬਾਅਦ ਦੇ ਵਿੱਚ ਕਰਾਂਗੇ ਅੱਤਕੇ ਇਹ ਚੱਕ ਪੋਸਟਾਂ ਜਿੰਨੀਆਂ ਬਣੀਆਂ ਨੇ ਤਿਆਰ ਦਾ ਰਿਹਾ ਹੈ ਉਹ ਕ腐ਪਸ਼ਨ ਦਾ ਘਰ ਬਣਿਆ ਜੀ ਜਦੋਂ ਬਾਹਰੋਂ ਆਉਂਦੀ ਹੈ ਆਪਣੀ ਮਨਮੋਰੀ ਚੱਦੀ ਉਹਨੂੰ ਆਪਾਂ ਕਿਵੇਂ ਕਰਾਂਗੇ ਮੈਕੈਨਿਜ਼ਮ ਕਿਵੇਂ ਬਣਾਵਾਂਗੇ ਦੇਖੋ ਕੀ ਹੁੰਦਾ ਰਿਹਾ ਬੜੀ ਸਪਸ਼ਟ ਗੱਲ ਹੈ ਗੱਡੀ ਬਾਹਰੋਂ ਆਉਣੀ ਹੈ ਗੱਡੀ ਆ ਕੇ ਜਦੋਂ ਚੈੱਕ ਪੋਸਟ ਤੇ ਖੜਦੀ ਹੈ ਚੈੱਕ ਪੋਸਟ ਤੇ ਗੱਡੀ ਖੜੇਗੀ ਉਹਨੂੰ ਕਨਫਰਮੇਸ਼ਨ ਤੇ ਰਸੀਦ ਦਿੱਤੀ ਜਾਊਗੀ ਤੇ ਨਾਲ ਉਸ ਤੋਂ ਫੀਸ ਵਸੂਲ ਕੀਤੀ ਜਾਊਗੀ ਜਦੋਂ ਉਸ ਦੇ ਕੋਲੇ ਫੀਸ ਦੀ ਇੱਕ ਪਰਚੀ ਹੋ ਗਈ ਤਾਂ ਉਸ ਦੀ ਵੀ ਨਿਸ਼ਚਿਤ ਹੋ ਗਿਆ ਬੰਦਾ ਕਿਤੇ ਉਸ ਨੂੰ ਚੈਕਿੰਗ ਕਰਦਾ ਹੈ ਕੁਝ ਕਰਦਾ ਹੈ ਕਨਫਰਮੇਸ਼ਨ ਰਸੀਤ ਉਹਦੇ ਨਵੇਂ ਹੈਗੀ ਸੋ ਕਿਸੇ ਵੀ ਕਿਸਮ ਦੀ ਮੈਂ ਸਮਝਦਾ ਇਹਦੇ ਵਿੱਚ ਆ ਜਿਹੜੀ ਗੱਲ ਤੁਸੀਂ ਜ਼ਿਕਰ ਕੀਤਾ ਵੀ ਇਸ ਤਰ੍ਹਾਂ ਹੁੰਦਾ ਸੀ ਇਹਿੰਦਾ ਕੋਈ ਗੁੰਜਾਇਸ਼ ਹੀ ਨਹੀਂ ਰਹੇਗੀ ਤੇ ਇਸ ਦੇ ਨਾਲ ਅਸੀਂ ਜਿਹੜੇ ਚੈੱਕ ਪੋਸਟ ਨੇ ਉਹਨਾਂ ਦਾ ਰੱਖ-ਰਖਾਅ ਉਹਨਾਂ ਦੀ ਸਾਰੀ ਐਫੀਸ਼ੀਐਂਸੀ ਪੂਰੇ ਢੰਗ ਦੇ ਨਾਲ ਸੀ ਕਰ ਸਕਦਾ ਜੀ ਜੀ ਬਿਲਕੁਲ ਰਸਤੇ ਚ ਟੈਕਨੀਕਲ ਮੈਕਨਿਜ਼ਮ ਕੀ ਹੋਵੇਗਾ ਰਸਤੇ ਤੇ ਜਦੋਂ ਕਨਫਰਮੇਸ਼ਨ ਸੀਟ ਹੋਈ ਗਈ ਉਹਦੇ ਕੋਲੇ ਕੋਈ ਵੀ ਜਦੋਂ ਸੀਸੀਟੀਵੀ ਕੈਮਰਾ ਤਾਂ ਹੱਥ ਵੀ ਲੱਗੇ ਫਿਰ ਲਾਈਵ ਹੋਈ ਨਹੀਂ ਹੁਣ ਮੇਰੇ ਖਿਆਲ ਸੀਸੀਟੀਵੀ ਕੈਮਰੇ ਲੱਗੇ ਨੇ ਸੀ ਹੋਰ ਹੋਰ ਚੰਗੇ ਢੰਗ ਦੇ ਨਾਲ ਇਸ ਨੂੰ ਇਸ ਤਰੀਕੇ ਦਾ ਬਣਾ ਕੇ ਦਵਾਂਗੇ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਇਹਦੇ ਨਾਲ ਕੱਲੇ ਇਹ ਨਹੀਂ ਸਰਕਾਰੀ ਆਮਦਨ ਹੋਏਗੀ ਇਸ ਦੇ ਨਾਲ ਲੋਕਾਂ ਦੀ ਡਿਮਾਂਡ ਹੈ ਵੀ ਲੋਕ ਇਹ ਚਾਹੁੰਦੇ ਨੇ ਕਿ ਜਦੋਂ ਉਹਨਾਂ ਕੋਲੇ ਕਨਫਰਮੇਸ਼ਨ ਸੀਟ ਹੈ ਉਹਨਾਂ ਨੂੰ ਕੋਈ ਚੈਲੰਜ ਨਹੀਂ ਹੈ ਜਿੱਥੇ ਮਰਜ਼ੀ ਜਾ ਕੇ ਦਿਖਾਉਣਗੇ ਜਿੱਥੇ ਮਰਜ਼ੀ ਜਾਣਗੇ ਕਿਸੇ ਵੀ ਇੱਤੀ ਪਾਈਪ ਸਾਈਜ਼ ਦੀ ਡੀਸਰਟਿੰਗ ਵਾਸਤੇ ਇਹ ਸਿਰਫ ਵਿਆਸ ਨੂੰ ਨਹੀਂ 85 ਸਾਈਟਸ ਅਸੀਂ ਸਾਰੀਆਂ ਵਿਆਸ ਦੇ ਸੋਰੀ ਵਿਆਸ ਦੇ ਵਿੱਚ ਵੀ ਸਤਲੁਜ ਦੇ ਵਿੱਚ ਵੀ ਇਹ ਸਾਰੀਆਂ ਡਿਸਾਈਡ ਕੀਤੀਆਂ ਨੇ ਪਰ ਕਿਉਂਕਿ ਵਿਆਸ ਦਰਿਆ ਦੇ ਵਿੱਚ ਡੀਸਰਟਿੰਗ ਨਹੀਂ ਹੋ ਸਕਦੀ ਪਿਛਲੀ ਸਰਕਾਰ ਨੇ 2017 ਦੇ ਵਿੱਚ ਇਸ ਨੂੰ ਰਾਮਸਰ ਸਾਈਟ ਡਿਕਲੇਅਰ ਕਰਵਾ ਲਿਆ ਸੀ ਜਿਹੜਾ ਬਹੁਤ ਗਲਤ ਫੈਸਲਾ ਸੀ ਕਿਉਂਕਿ ਪੂਰੇ ਦੇ ਪੂਰੇ ਦਰਿਆ ਨੂੰ ਰਾਮਸਰ ਸਾਈਟ ਡਿਕਲੇਅਰ ਕਰਾ ਲਿਆ ਪਰ ਪੂਰੇ ਦਾ ਪੂਰਾ ਦਰਿਆ ਅ ਗਾਦਾ ਭਰਿਆ ਡੀਸੈਟ ਦਾ ਭਰਿਆ ਪਰ ਅਸੀਂ ਉੱਤੇ ਡੀਸੈਟ ਕਰ ਨਹੀਂ ਸਕਦੇ ਸੋ ਇਧਰ ਹੀ ਗਵਰਨਮੈਂਟ ਆਫ ਇੰਡੀਆ ਤੋਂ ਪ੍ਰਵਾਨਗੀ ਲੈਣੀ ਪੈਣੀ ਜਿਹਦੇ ਰਸੀ ਸਾਰੀ ਕਾਰਵਾਈ ਪੂਰੀ ਕਰ ਲਈ ਹੈ ਅਸੀਂ ਉੱਤੇ ਲਿਖ ਕੇ ਵੀ ਦੇ ਦਿੱਤਾ ਤੇ ਅਸੀਂ ਕੋਸ਼ਿਸ਼ੇ ਕਰਾਂਗੇ ਕਿ ਛੇਤੀ ਸਾਨੂੰ ਉੱਥੋਂ ਵੀ ਪ੍ਰਵਾਨਗੀ ਮਿਲ ਜਾਵੇ ਤਾਂ ਅਸੀਂ ਇਹਦੇ ਵੀ ਟੈਂਡਰ ਲਾ ਦੇਵਾਂਗੇ ਇਨਸਾਈਟਸ ਨੇ 85 ਨੇ 85 ਨੇ ਸਵਾਲ ਪੁੱਛਿਆ ਕੋਣੋ ਕੇ ਬਤਾਂਦੇ 85 ਤੋਂ ਹੋਰ ਵੀ ਹੈਗੀਆਂ ਹਾਂ ਹਾਂ ਬਿਲਕੁਲ ਬਿਲਕੁਲ ਹਲੇ 85 ਦੀ ਜਿਹੜੀ ਡੀਪੀਆਰ ਤਿਆਰ ਕੀਤੀ ਹੈ 85 ਦੇ ਵਿੱਚੋਂ 28 ਸਾਈਟਸ ਨੇ ਜਿਹੜੀਆਂ ਉਹ ਵਿਆਸ ਦਰਿਆ ਦੀਆਂ ਨੇ ਮਾ ਸਰ ਪੈਂਡਿੰਗ ਨਹੀਂ ਤੁਸੀਂ ਆਪਣਾ ਪੱਖ ਰੱਖਣਾ ਕਿ ਮਾ ਸਰ ਐਨਜੀਟੀ ਨੂੰ ਕੋਈ ਪੱਖ ਦਾ ਖਰਾਬ ਲੈਣੇ ਕਮੇਟੀ ਤੋਂ ਨਹੀਂ ਹੈ ਕਮੇਟੀ ਜਿਹੜੀ ਆ ਅੱਜ ਫਾਰਮ ਕੀਤੀ ਗਈ ਹੈ ਇਹ ਪੂਰਾ ਜਿੰਨੇ ਵੀ ਸਾਡੇ ਸਟੇਕਹੋਲਡਰ ਨੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਐਨਜੀਟੀ ਦੇ ਸਾਹਮਣੇ ਪੱਖ ਰੱਖਾਂਗੇ ਕਿ ਅਲਟਰਨੇਟਿਵ ਫਿਊਲ એનર્ਜੀ ਦੇ ਉੱਤੇ ਕੰਮ ਕਰਨ ਦੀ ਆਗਾ ਦਿੱਤੀ ਜਾਵੇ ਕਿਉਂਕਿ ਜਦੋਂ ਸਿੰਗਲ એનર્ਜੀ ਦੇ ਉੱਤੇ ਅਸੀਂ ਕੰਮ ਕਰਨ ਦੀ ਆਗਾ ਦਿੱਤੀ ਆ ਤਾਂ ਉਹਦੇ ਉੱਤੇ ਮੋਨੋਪੋਲੀ ਹੈ ਇੱਕੋ ਹੀ ਕੰਪਨੀ ਜਿਹੜੀ ਆ ਉਹ ਗੈਸ ਸਪਲਾਈ ਕਰਦੀ ਆ ਔਰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਬਹੁਤ ਸਾਰੀਆਂ ਮਿਲ ਰੋਲਿੰਗ ਮਿਲਾਂ ਜਿਹੜੀਆਂ ਨੇ ਉਹ ਬੰਦ ਹੋਣ ਦੇ ਕੰਗਾਰਤੇ ਨੇਗੀਆਂ ਜਾਂ ਭਾਰੀ ਮੁਸ਼ਕਲ ਦਾ ਸਾਹਮਣਾ ਕਰ ਰਹੀਆਂ ਨੇਗੀਆਂ ਸੋ ਐਨਜੀਟੀ ਦੇ ਆਰਡਰ ਨੇ ਉਹਦੀ ਕੰਪਲਾਈਂਸ ਕਰਨ ਦੇ ਕਰਕੇ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੋ ਅਸੀਂ ਅਲਟਰਨੇਟਿਵ ਜਿਹੜੀ ਫਿਊਲ એનર્ਜੀ ਆ ਉਹਦੇ ਲਈ ਐਨਜੀਟੀ ਨੂੰ ਇਸ ਕਮੇਟੀ ਦੇ ਰਾਹੀਂ ਜੋ ਵੀ ਇਹ ਆਪਣਾ ਬਾਇਓਟ ਕੱਢ ਕੇ ਪੇਸ਼ ਕਰਾਂਗੇ ਤਾਂ ਮੈਨੂੰ ਲੱਗਦਾ ਕਿ ਸਾਨੂੰ ਸਫਲਤਾ ਮਿਲੇਗੀ ਜਿਵੇਂ ਸਾਹਿਬ ਦੋਵੇਂ ਕੈਬਨਟ ਨੇ ਉਹ ਮਤਾਂ ਤੋਂ ਫੈਸਲੇ ਆ ਜਿਹੜੇ ਪਿੰਡਾਂ ਦੇ ਤੇ ਸਵਾਰਥ ਦੇ ਵਿੱਚ ਜਾਂ ਜਿਹੜੀ ਆ ਸਹਿਕਾਰੀ ਉਹ ਇਹ ਸੋਸਾਇਟੀਆਂ ਉਹਨਾਂ ਵਾਸਤੇ ਨੇ ਕਿ ਜਿਹੜੇ ਇਹ ਪ੍ਰੋਜੈਕਟੀਆਂ ਹੋਣਗੀਆਂ ਇਹਦੇ ਵਿੱਚ ਕੋਈ ਵਰਗਵੱਢੀ ਵੀ ਕੀਤੀ ਆ ਜਿਵੇਂ ਏਡਬੀਐਲਐਸ ਵਾਲੇ ਜਿਹੜਾ ਗਰੀਬ ਕੋ ਕੋਈ ਵੀ ਇੱਕ ਕੋਈ ਪਟਾ ਲੈਂਡ ਲੋ ਕਰਾਉਗਾ ਬਣਾ ਲੈਂਦਾ ਜਿਹੜੀ ਸਹਿਕਾਰੀ ਸੁਸਾਇਟੀ ਆ ਨਾ ਜਿਹੜੀ ਸਹਿਕਾਰੀ ਸੁਸਾਇਟੀ ਦਾ ਕਨਸੈਪਟ ਆ ਉਹ ਇਹੀ ਆ ਕਿ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਆਪਣੀ ਸੁਸਾਇਟੀ ਬਣਾਉਣਗੇ ਉਹਦੇ ਅੰਦਰ ਆਲਰੇਡੀ ਜਿਹੜਾ ਸੁਸਾਇਟੀ ਐਕਟ ਆਗਾ ਉਹਦੇ ਅੰਦਰ ਸਾਰਾ ਵਰਗੀਕਰਨ ਕੀਤਾ ਹੋਇਆ ਹੈਗਾ ਉਹ ਸਹਿਕਾਰੀ ਸੁਸਾਇਟੀ ਨੂੰ ਹੁਣ ਤਾਂ ਅਸੀਂ ਸਿੰਪਲੀ ਐਡਮੈਂਟ ਕੀਤਾਗਾ ਜੇ ਉਹ ਜਦੋਂ ਤੱਕ ਉਹ ਆਪਣੀ 100% ਫੀਸ ਜਿਹੜੀ ਆ ਤਿੰਨ ਮਹੀਨੇ ਜਮ੍ਹਾਂ ਕਰਾਓਗੇ ਫਿਰ ਉਹਨੂੰ ਅਸੀਂ ਪੋਜੈਸ਼ਨ ਦੇਵਾਂਗੇ ਇਹ ਆਲਰੇਡੀ ਰੂਲ ਬਣੇ ਹੋਏ ਨੇ ਉਹਨਾਂ 'ਚ ਐਮੈਂਡਮੈਂਟ ਸਿਰਫ ਐਸੇ ਕਰਕੇ ਆ ਕਿ ਲੋਕ ਸੁਸਾਇਟੀ ਰਜਿਸਟਰ ਕਰਵਾ ਲੈਂਦੇ ਨੇ ਕਿ ਮੈਂਬਰ ਵੀ ਬਣਾ ਲੈਂਦੇ ਨੇ ਕਿ ਉਹਨਾਂ ਤੋਂ ਪੈਸੇ ਵੀ ਲੈ ਲੈਂਦੇ ਨੇ ਸਾਰਾ ਕੁਝ ਕਰ ਲੈਂਦੇ ਨੇ ਪਰ ਲੇਕਿਨ ਪੋਜੈਸ਼ਨ ਲੋਕਾਂ ਨੂੰ ਸਾਲ-ਸਾਲ 10-10 ਸਾਲ 5-5 ਸਾਲ 4-4 ਸਾਲ ਨਹੀਂ ਮਿਲਦਾ ਬਹੁਤ ਸਾਰੀਆਂ ਸ਼ਿਕਾਇਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਉਹਨਾਂ ਸਾਰੀਆਂ ਸ਼ਿਕਾਇਤਾਂ ਦਾ ਟਾਰਾ ਇੱਕ ਕੋਈ ਗੱਲ ਚ ਹੋ ਜੂਗਾ ਜਦੋਂ 3 ਮਹੀਨਾ ਚ ਉਹਨੇ ਸਾਡੇ ਕੋਲ ਪੈਸੇ ਜਮਾ ਕਰਾਤੇ ਅਸੀਂ ਪੋਜੈਸ਼ਨ ਦੇ ਦੇਵਾਂਗੇ ਜਦੋਂ ਪੋਜੈਸ਼ਨ ਦੇ ਦੇਵਾਂਗੇ ਤੈਨੂੰ ਆਪਣੀ ਬਿਲਡਿੰਗ ਜਿਹੜੀ ਆ ਉੱਥੇ ਜੋ ਵੀ ਕੰਸਟਰਕਟ ਕਰਨਾ ਤੂੰ ਕਰ ਲੂ ਕਿਸ ਕਿੱਥੇ ਬਣਨੀਆਂ ਨੇ 2000 ਹਾਊਸਿੰਗ ਕਿਸ ਕਿੱਥੇ ਕਿਹੜੇ ਕਿਹੜੇ ਸ਼ਹਿਰਾਂ ਚ ਬਣਨੀਆਂ ਨੇ ਗਰੁੱਪ ਹਾਊਸਿੰਗ ਤਾਂ ਆਲਰੇਡੀ ਪਹਿਲਾਂ ਵੀ ਸਾਰੇ ਸ਼ਹਿਰਾਂ ਚ ਅਲਾਉਡ ਆ ਜੀ ਨਹੀਂ ਇਹ ਜਿਹੜਾ ਹੁਣ ਨਹੀਂ ਕਿੰਨੀਆਂ ਬਣਾਉਣ ਦੀ ਚੱਲੀਆਂ ਤੁਸੀਂ ਉਹ ਦਵਾਂਗੇ ਜੀ ਦੀ ਸਾਈਟਸ ਜਿੱਥੇ ਇੱਥੇ ਗਮਾਡਾ ਆਇਡੈਂਟੀਫਾਈ ਕਰੂਗੀ ਗਲਾਡਾ ਆਇਡੈਂਟੀਫਾਈ ਕਰੂਗੀ ਜਿੱਥੇ ਵੀ ਸਾਈਟਸ ਅਵੇਲੇਬਲ ਹੋਣਗੀਆਂ ਉੱਥੇ ਦੇ ਦੇਵਾਂਗੇ ਜੀ ਆਲਰੇਡੀ ਜਗਾ ਗਮਾਡਾ ਗਲਾਡਾ ਕੋਲੇ ਬਹੁਤ ਸਾਰੀ ਜਗ੍ਹਾ ਤੇ ਹੈਗੀ ਆ ਥੈਂਕ ਯੂ ਜੀ ਸ਼ੁਕਰੀਆ ਕੀ ਮਸਬ ਹੜੰਗ ਬਾਰੇ ਗੱਲ ਕੀਤੀ ਹੈ ਮੁਆਫੀਆ ਕਰਤੋ ਦੇਣਾ ਚਾਹੀਦਾ ਮੁਆਫੀਆ ਅੱਜ ਮਾਨਜੋਗ ਸੀਐਮ ਸਾਹਿਬ ਨੇ ਦਿਨਾਲੇ ਦੇ ਅੰਦਰ ਵੰਡ ਦਿੱਤਾ ਔਰ 15 ਮਿੰਟ ਚ ਪੈਸੇ ਜਿਹੜੇ ਨੇ ਉਹਨਾਂ ਦੇ ਅਕਾਊਂਟ ਚ ਇੱਕ ਜਿਹੜੇ ਦਾ ਲਗਭਗ ਆਈ ਥਿੰਕ ਅਮਰਸਰ ਜ਼ਿਲ੍ਹੇ ਦਾ 54 ਬਿੰਦਾਂ ਦਾ 53 ਮਿਲੀਅਨਸ ਦਾ ਮੁਆਫੀਆ ਜਿਹੜਾ ਉਹ ਸੀਐਮ ਸਾਹਿਬ ਦੇਖ ਕੇ ਆ ਚੁੱਕੇ ਨੇ ਕਿ ਹੁਣ ਸਾਡੇ ਸਾਰੇ ਜਿਹੜੇ ਵੀ ਆਫੀਸਰਸ ਨੇ ਜਾਂ ਮੰਤਰੀ ਸਾਹਿਬਾਂ ਨੇ ਜਿੱਥੇ ਜਿੱਥੇ ਵੀ ਖਰਾਬਾ ਹੋਇਆਗਾ ਉਹਦੀ ਵੰਡ ਸ਼ੁਰੂ ਹੋ ਚੁੱਕੀ ਆ ਔਰ ਮੈਂ ਸਾਰੇ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੂਗਾ ਜਿਨ੍ਹਾਂ ਨੇ ਰੰਗਲਾ ਪੰਜਾਬ ਫੰਡ ਦੇ ਅੰਦਰ ਆਪਣੀ ਕੰਟਰੀਬਿਊਸ਼ਨ ਕੀਤੀ ਆ